ਹਾਂਜੀ ਮਿਤਰੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਹੋਰ ਠੀਕ ਠਾਕ ਬਾਈ? ਘਰ ਪਰਿਵਾਰ, ਜਾਨਵਰ ਕਿੱਦਾਂ ਬਾਈ ਸਾਰਿਆਂ ਦੇ? ਤੇ ਆਜੋ ਬਾਈ, ਆਪਾਂ ਕਰਤੀ ਆ ਵਲੌਗ ਦੀ ਸਟਾਰਟ ਆ। ਤੇ ਆਪਾਂ ਲੱਗੇ ਆਂ ਅੱਜ ਬਾਈ ਕਬੂਤਰ ਛੱਡਣ ਚਾਰ ਦੂਜੀ ਵਾਰੀ ਤੇ ਬਾਈ। ਤੇ ਆਜੋ ਦਿਖਾਉਣੇ ਆ ਤੁਹਾਨੂੰ। ਆਹ ਪਾ ਤੇ ਆਪਾਂ ਦੂਜੇ ਕਬੂਤਰਾਂ ਨੂੰ ਦਾਣੇ ਬਾਈ, ਪੱਠਿਆਂ ਨੂੰ ਸਾਰਿਆਂ ਨੂੰ। ਤੇ ਆਜੋ ਦਿਖਾਉਣੇ ਆ ਬਾਈ ਤੁਹਾਨੂੰ। ਆਹ ਕਬੂਤਰ ਛੱਡਣੇ ਆ ਆਪਾਂ ਚਾਰ, ਦੂਜੀ ਉਡਾਈ ਆ ਬਾਈ ਇਹਨਾਂ ਦੀ। ਤੇ ਦਿਖਾਉਣੇ ਆ ਤੁਹਾਨੂੰ ਉਡਾ ਕੇ ਬਾਈ ਕਬੂਤਰ ਵੀ। ਹਾਂਜੀ ਮਿੱਤਰੋ, ਪਹਿਲਾਂ ਛੱਡਣ ਲੱਗਿਆ ਆਪਾਂ ਆਹ ਲਾਲ ਕੰਡ, ਕਾਲੀ ਟੌਰੀ, ਚਿੱਟੀਆਂ ਅੱਖਾਂ ਦਾ ਬਾਈ। ਆ ਲੱਗਿਆ ਲਾਲ ਚੀਨਾ ਬਾਈ। ਲਓ ਜੀ, ਆਹ ਛੱਡਣ ਲੱਗਿਆ ਦੂਜਾ ਪੱਠਾ ਆਪਾਂ, ਲਾਲ ਚੀਨਾ। ਹਾਂਜੀ ਮਿੱਤਰੋ, ਆਹ ਛੱਡਣ ਲੱਗਿਆ ਤੀਜੀ ਪੱਠੀ ਆਪਾਂ ਚਿੱਟੀਆਂ ਅੱਖਾਂ ਦੀ। ਆਹ ਛੱਡਣ ਲੱਗਿਆ ਬਈ ਹਰੀ ਕਾਂਤ ਵਾਲੀ ਚੌਥੀ ਪੱਠੀ। ਇਹ ਤਾਂ ਮਸਤ ਵੀ ਹੋਈ ਫਿਰਦੀ ਆ ਬਾਈ, ਸ਼ਾਹ ਅੱਖੀ ਬਾਈ। ਛੱਡ ਤੇ ਆਪਾਂ ਚਾਰ ਜਾਨਵਰ ਬਾਈ, ਆਹ ਫਿਰਦੇ ਆ ਚਾਰੇ। ਵੱਡੇ ਕਬੂਤਰਾਂ ਦਾ ਕਰ ਦਈਏ ਖੁੱਡਾ ਬੰਦ ਬਾਈ ਆਪਾਂ। ਬਹੁਤ ਤੰਗ ਕਰਦੇ ਆ ਇਹ। ਦੱਸਾਂਗੇ ਰਿਜ਼ਲਟ ਬਾਈ ਸ਼ਾਮ ਨੂੰ, ਕੀ ਰਿਜ਼ਲਟ ਦਿੰਦੇ ਆ। ਹਾਂਜੀ, ਪਾ ਦੇ ਇਹਨਾਂ ਨੂੰ ਵੀ ਦਾਣੇ ਦੂਣੇ ਆਪਾਂ ਬਾਈ ਸਾਰਿਆਂ ਨੂੰ। ਹੁਣ ਲੱਗੇ ਆਂ ਆਪਾਂ ਬਾਈ ਛੱਤ ਦੀ ਸਫਾਈ ਕਰਨ, ਬੌਕਰ ਬਹਾਰੀ ਕਰਕੇ ਤੇ ਫਿਰ ਦਿਖਾਉਣੇ ਆ ਕਬੂਤਰ ਤੁਹਾਨੂੰ ਬਾਈ।
Hanji ਮਿਤਰੋ, ਆਹ ਕੱਢ ਲਏ ਆਪਾਂ ਦੋ ਪੱਠੇ, ਇਹ ਵੀ ਸਿੱਧੇ ਕਰਾਂਗੇ। ਸਾਫ ਹੀ ਆ, ਰੰਗ ਰੁੰਗ ਨਹੀਂ ਲਾਇਆ ਬਾਈ, ਖੱਟੀਆਂ ਦਾ ਤੇ ਸ਼ਾਹ ਅੱਖਾਂ ਕਬੂਤਰ ਆ, ਪੱਠੇ ਹੀ ਆ ਦੋਵੇਂ ਬਾਈ। ਇਹ ਵੀ ਆਪਾਂ ਕਰਾਂਗੇ ਸਿੱਧੇ ਰੰਗ ਰੁੰਗ ਲਾ ਕੇ ਬਾਈ। ਆ ਗਿਆ ਨੀਲੇ ਦੇ ਮੁੰਡੇ ਬਾਈ, ਦੋਵੇਂ ਮੁੰਡੇ ਨੀਲੇ ਦੇ ਆ, ਇੱਕ ਖੱਟਾ ਤੇ ਇੱਕ ਕਾਲਾ। Hanji ਮਿਤਰੋ, ਆਪਾਂ ਜਿਹੜੇ ਛੱਡੇ ਸੀ ਚਾਰ ਕਬੂਤਰ, ਉਹਨਾਂ ਚੋਂ ਆ ਗਿਆ ਇੱਕ ਕਬੂਤਰ ਬਾਈ ਘੰਡ ਟੌਰੀ ਵਾਲਾ, ਲਾਲ ਘੰਡ ਤੇ ਕਾਲੀ ਟੌਰੀ, ਇੱਕ ਆ ਕੇ ਬਹਿ ਗਿਆ ਬਾਈ। ਇਹ ਛੱਡਿਆ ਸੀ ਆਪਾਂ 8:35 ਤੇ ਬਾਈ ਤੇ 9:40 ਤੇ ਬਹਿ ਗਿਆ, ਘੰਟਾ ਕੁ ਉੱਡ ਕੇ ਇਹ ਕਬੂਤਰ ਬਹਿ ਗਿਆ ਜੀ। ਤੇ ਤਿੰਨ ਕਬੂਤਰ ਫਿਰਦੇ ਆ ਆਪਣੇ, ਦਿਖਾਉਣੇ ਆ ਤੁਹਾਨੂੰ ਉਹ ਵੀ ਫਿਰਦੇ ਕਬੂਤਰ। ਦੋ ਤਾਂ ਆ ਗਏ ਤੇ ਇੱਕ ਕਬੂਤਰੀ ਆਪਣੀ ਉੱਚੀ ਫਿਰਦੀ ਆਈ ਆਵੇ ਦੀ। ਆਪਣੇ ਫਿਰਦੇ ਆ ਤਿੰਨ ਕਬੂਤਰ ਫਿਰਦੇ ਆ ਜੇ। ਤੇ ਆਪਣੇ ਕੋਲੇ ਆਇਆ ਹੈਰੀ ਪਿੰਡ Bhanger ਤੋਂ, ਤੇ ਬਦਾਮ ਛਿੱਲ ਰਿਹਾ ਮੁੰਡਾ ਬੈਠਾ ਹੋਵੇ ਦਾ। ਹਾਂ ਬਈ ਹੈਰੀ, ਕੁਛ ਕਹਿਣਾ ਚਾਹਣਾ?
ਬਸ ਬਾਈ।
ਠੀਕ ਠਾਕ ਆ?
ਵਧੀਆ ਭਰਾ, ਵਧੀਆ।
ਚਲੋ ਵਧੀਆ ਹੀ ਚਾਹੀਦੇ ਆ।
ਬਾਈ ਸਾਰੇ ਬਦਾਮ ਪਾਇਆ ਕਰੋ ਕਬੂਤਰਾਂ ਨੂੰ ਜੇ ਬਾਜ਼ੀਆਂ ਜਿੱਤਣੀਆਂ ਤਾਂ।
ਹਾਂ, ਸੁੱਕੇ ਉਡਾਉਣ ਦਾ ਨਹੀਂ ਫਾਇਦਾ ਗਾ ਇਹਨਾਂ ਨੂੰ ਬਾਈ। ਇਹ ਚੱਲ ਇੰਨੀ ਕੁ ਕੱਟ ਕੇ ਪਾ ਦਾਂਗੇ ਆਪਾਂ, ਨਾਂ ਨਹੀਂ ਪਾਉਂਦਾ ਹੁੰਦਾ ਮੈਂ ਕਿਸੇ ਦਾ। ਤਿੰਨ ਫਿਰਦੇ ਆ ਆਪਣੇ ਜਾਨਵਰ ਬਾਈ, ਤੇ ਬੈਰੀ ਤੋਂ ਬੜਾ ਡਰ ਲੱਗ ਰਿਹਾ। ਦਿਨ ਵੀ ਬੈਰੀਆਂ ਦੇ ਚੱਲ ਰਹੇ। ਤੇ ਆਜੋ ਦਿਖਾਉਣੇ ਆ ਤੁਹਾਨੂੰ ਕਬੂਤਰ ਫਿਰਦੇ ਤਿੰਨੇ ਆਪਣੇ।
ਹਾਂ ਬਾਈ, ਉਹ ਸਾਹਮਣੇ ਕਰਦੇ ਇੱਧਰ ਇੱਧਰ।
ਕਿੱਧਰ ਗਏ ਹੈਰੀ? ਆ ਜਾਂਦੇ ਤਿੰਨੇ ਬਾਈ ਆਪਣੇ। ਨਹੀਂ ਯਾਰ, ਆਏ ਨਹੀਂ, ਕਿੱਧਰ ਗਏ?
ਆ ਛਤਰੀ ਦੇ ਉੱਤੇ।
ਆ ਜਾਂਦੇ ਤਿੰਨੇ ਬਾਈ, ਦੇਖੋ।
ਬਾਈ ਕਿੰਨੇ ਕਿਲੋਮੀਟਰ ਦੂਰ ਕਰਦਾ?
ਬਾਕੀ ਬਾਈ ਦਿੰਨੇ ਆ ਤੁਹਾਨੂੰ ਸ਼ਾਮ ਦੀ ਅਪਡੇਟ, ਕਿੰਨੇ ਵਜੇ ਬਹਿੰਦੇ ਆ ਤੇ ਦਿਖਾਵਾਂਗੇ ਤੁਹਾਨੂੰ ਕਬੂਤਰ ਬਹਿੰਦੇ ਵੀ ਆਪਾਂ।
ਉਹ ਭਾਈ
ਦੱਸਦੇ ਆ ਬਾਈ। ਆਹ ਫਿਰਦੇ ਤਿੰਨੇ ਕਬੂਤਰ ਬਾਈ ਆਪਣੇ। ਜਾ ਯਾਰ ਹੈਰੀ।
ਕੋਈ ਪਤਾ ਨਹੀਂ ਹੁੰਦਾ ਜਾਲੀਆਂ ਦਾ ਬਈ। ਲੱਭੇ ਨੂੰ ਕਹਿ ਦੇਗੇ vlog ਚ ਮਾੜਾ ਜਿਹਾ ਵੀ ਜਾਲੀਆਂ ਨਾ ਲਵਾਈ।
ਲਵਾਉਣ ਨਾ ਲਵਾਉਣ ਆਪਣੇ ਵੱਲੋਂ, ਆਪਾਂ ਕੇਰਾਂ ਨਵੇੜ ਆਂਦਾ।
ਆਪਾਂ ਤਾਂ ਭਾਂਦੇ ਰਹਿਣਾ।
ਬੈਰੀ ਦੀ ਨਿਗਾਹ ਰੱਖਣੀ ਆ ਹੈਰੀ। ਬੈਰੀ ਦਾ ਹੀ ਬਾਹਲਾ ਡਰ ਆ ਬਾਈ ਸਾਨੂੰ ਯਾਰ।
ਨਹੀਂ ਯਾਰ।
ਆ ਜਾਂਦੇ ਤਿੰਨੇ ਬਾਈ।
ਭੈਣ ਦੇ ਵੀ ਸਾਲਾ ਰਾਤ ਬੰਦ ਹੋ ਗਿਆ। ਮੈਂ ਕਿਹਾ ਭੈਣ ਦੀ ਲੰਨ ਵਧੀਆ ਕਰੋ। ਪਤਾ ਨਹੀਂ ਸਾਲਾ ਚੱਲ ਗਿਆ। ਕੰਮ ਤੇਰਾ ਕਰਨਾ ਬਈ।
ਰੈਡੀ? Hanji ਮਿਤਰੋ, ਕਟਾ ਲਿਆ ਸੀ ਵਾਲ ਵੂਲ ਤੇ ਹੁਣ ਚੱਲੇ ਆ ਘਰੇ।
ਥੋੜਾ ਆਇਆ ਬੱਚਾ।
ਬੋੜਾ ਆਇਆ ਪਿੰਡ Bhanger ਤੋਂ ਕਬੂਤਰ ਵੇਖਣ ਲਈ। ਆ ਬੜਾ ਹੈਰੀ, ਉਹ ਜ਼ਿਆਦਾ ਟਰੈਕਟਰ। ਬੋੜਾ ਆਇਆ ਸੀ ਸਾਡੇ ਕੋਲੇ।
ਨਹੀਂ ਨਹੀਂ, ਮੇਰੀ ਗੱਲ ਸੁਣ, ਤੂੰ ਚੱਕ ਲੈ ਨਾ ਫੋਨ, ਜਾਂ ਲੱਗਦਾ ਮੈਂ ਬੁੜੀ ਬੋਲਦੀ ਤੇ ਫੋਨ 'ਚ ਬੋਲਣ ਜੀ ਲੱਗ ਪਏ।
ਉਹ ਨਹੀਂ, ਉਹ ਜਦੋਂ ਰਿੰਗ ਕੱਟੀ ਜਾਂਦੀ ਨਾ, ਉਹ ਪਤਾ ਤੂੰ ਕੀ ਕਹਿ ਸਕਦਾ ਉਦੋਂ ਜੇ ਬੁੜੀ ਬੋਲ ਜੇ,
ਹਾਂ।
ਤੂੰ ਚੱਕ ਲਾ।
ਤੂੰ ਕਹੇ ਬਾਈ ਫੋਨ ਚੱਕ ਲਾ, ਮੈਂ ਇੱਕ ਮਿੰਟ ਨੂੰ ਵੀ ਲਾ ਲਈ ਮੈਨੂੰ, ਐਂ ਕਹਿ ਸਕਦਾ। ਰਿਕਾਰਡਿੰਗ ਫਿਰ ਮੇਰੇ ਕੋਲੇ ਆ ਜੂ ਤੇ ਜਿਹੜਾ ਕੋਈ ਬੋਲੇਗਾ।
ਜਿਹੜਾ ਕੋ ਮਰਜ਼ੀ ਕਹਦੇ ਯਾਰ
ਅੱਛਾ।
ਜੇ ਬੁੜੀ ਬੋਲਦੀ ਆ ਨਾ,
ਚਾਚਾ ਵਿੱਚ।
ਹਾਂ।
ਉਦੋਂ ਤੂੰ ਜਿਹੜਾ ਕੋਈ ਮਰਜ਼ੀ ਕਹਿ ਸਕਦਾ, ਉਹ ਮੇਰੇ ਕੋਲੇ ਆ ਜਾਣੀ ਆ।
ਠੀਕ। ਠੀਕ।
ਫੋਨ ਚੱਕ ਲਾ ਭਰਾਵਾ, ਕਿ ਫੋਨ ਲਾਈ ਜਾਂਦਾ ਮੈਨੂੰ।
ਆ ਪੱਟੇ ਚੱਲ ਰਾਣੀ।
ਆ ਦੇਖੋ ਬਈ, ਦੋ ਸਵਾ ਦੋ ਦਾ ਟਾਈਮ ਹੋ ਗਿਆ, ਕਬੂਤਰ ਬੈਠਣ ਆ ਗਏ ਆ। ਮੇਰੇ ਖਿਆਲ ਨਾਲ ਹਜੇ ਵੀ ਨਹੀਂ ਬਹਿੰਦੇ ਗੇ। ਬੋੜਾ Bhanger ਆਇਆ।
ਦਿੱਤੇ ਹੀ ਨਹੀਂ ਆਪਾਂ। ਨਹੀਂ, ਆਪਣੇ ਨਹੀਂ ਸੀ।
ਭੜਕਾਓ ਛਤਰੀਆਂ, ਭੜਕਾਓ ਬਈ। ਛਤਰੀਆਂ ਕਿਹੜਾ ਹੁੰਦੀਆਂ ਵਿੱਚ।
ਗਿਆ ਜਹਾਜ਼ ਉੱਡ ਗਿਆ ਸਾਡਾ ਬਈ, ਜਹਾਜ਼ ਉਹ ਫਿਰਦਾ।
ਉਹ ਜਹਾਜ਼ ਉੱਡ ਗਿਆ ਮਿੱਤਰੋ।
ਇਹ ਤਾਂ ਕਿਸੇ ਗੱਲ ਨਾਲ ਹੀ ਆਊਗਾ, ਗੇੜਾ ਕੱਢ ਕੇ ਬਹਿ ਜਾਣਾ ਨੇ। ਆ ਆ ਗਿਆ ਵੇਖ।
ਕਾਲੀ ਕਾਂਤ ਕਿਹੜਾ ਦੀ ਹੈ?
ਪਤਾ ਨਹੀਂ ਆਪਾਂ ਨੂੰ।
ਉਹ ਕੱਲ ਆਈ ਸੀ ਨਾਲ ਕਾਲੇ ਕਾਲ ਤੋਂ ਰਹਿ ਜਾਂਦਾ ਚਾਚਾ।
Hanji ਮਿੱਤਰੋ, ਕੀ ਹਾਲ ਚਾਲ ਆ ਬਾਈ? ਬਾਈ 2:30 ਦਾ ਟਾਈਮ ਹੋ ਗਿਆ ਬਾਈ। ਕਬੂਤਰ ਆਪਣੇ ਦੋ ਰਹਿ ਗਏ ਆ, ਤਾਂ ਇੱਕ ਬਹਿ ਗਿਆ ਆ ਕੇ ਹੋਰ ਛਤਰੀ ਤੇ, ਦੋ ਕਬੂਤਰ ਰਹਿ ਗਏ ਬਾਈ। 8:15 ਵਜੇ ਛੱਡੇ ਸੀ ਤੇ 2:30 ਦਾ ਟਾਈਮ ਹੋ ਗਿਆ ਬਾਈ।
ਅੱਜ ਵੀ ਕਰ
ਦੋ ਕਬੂਤਰ ਰਹਿ ਗਏ ਆਪਣੇ ਬਾਈ ਬਸ।
6:30 ਘੰਟੇ ਹੋ ਗਏ।
ਆ ਫਿਰਦੇ ਬਾਈ ਦੋਵੇਂ। ਬੋੜੇ Bhanger ਦੇ ਰੱਬ 'ਚ ਖੜਿਆ ਬਾਈ ਤੇ ਆ ਬੈਠਾ ਸਾਡੇ ਕੋਲੇ।
ਆਪ ਇੱਥੇ ਬੈਠਾ ਜ਼ਮੀਨ ਤੇ।
ਇੱਕ ਆਪਣੀ ਕਬੂਤਰੀ ਆ ਆ ਗਈ ਬਹਿਣ ਬਾਈ, ਹਰੀ ਕਾਂਤ ਵਾਲੀ ਤੇ ਇੱਕ ਲਾਲ ਬਗਲ ਵਾਲੀ।
ਗੁਲਾਬੀ ਬਗਲ ਵਾਲੀ ਤਾਂ ਬਹਿ ਗਈ।
ਇਹ ਵੀ ਦਿਖਾਉਣੇ ਆ ਬਾਈ ਤੁਹਾਨੂੰ ਬਹਿੰਦੇ ਕਬੂਤਰ ਆਪਾਂ।
ਉਧਰ ਵੀ ਫਿਰਦੇ ਆਪਣੇ, ਉਹ ਵੀ ਫਿਰਦੇ ਮੇਰੇ।
ਆਹ ਬੋੜੇ Bhanger ਦੇ ਫਿਰਦੇ ਆ ਬਾਈ।
ਡਮਾਡੋਲੋ ਚੱਲ ਗਏ ਚਾਚਾ ਯਾਰ।
ਤੂੰ ਹੈ
ਆ ਆ ਗਈ ਹਰੀ ਕਾਂਤ ਵਾਲੀ ਬਹਿਣ ਬਈ ਆਪਣੀ।
6, 6.5 ਘੰਟੇ ਉੱਡ ਕੇ।
ਬੋੜੇ ਦੇ ਇੱਧਰ ਆਏ ਫਿਰਦੇ ਖੇਤਾਂ 'ਚ।
ਆ ਆ ਗਈ ਬਈ ਹਰੀ ਕਾਂਤ ਵਾਲੀ ਆਪਣੀ ਬਹਿ ਗਈ।
ਬੋੜੇ ਦੇ ਵੀ ਖੇਤਾਂ 'ਚ ਆਏ ਫਿਰਦੇ।
2:30 ਦਾ ਟਾਈਮ ਹੋ ਗਿਆ ਬਾਈ।
ਬੋੜੇ ਦੇ ਵੀ ਖੇਤਾਂ
ਤੇ ਹੀ ਫਿਰਦੇ ਆ ਬਾਈ ਇੱਧਰ ਆਏ। ਖੇਤਾਂ 'ਚੋਂ ਆ ਗਏ ਪਿੰਡ 'ਚ। ਇੱਧਰੋਂ ਨਹੀਂ ਮੁੜਨ ਦਿੰਦੇ ਜਵਾਕ ਸਾਡੇ ਪਿੰਡ ਵਾਲੇ ਬਸ।
ਆਹ ਚੱਲ।
ਆ ਆਪਣੀ ਆ ਗਈ ਬਾਈ ਲਾਲ ਬਗਲ ਵਾਲੀ।
7 ਘੰਟਿਆਂ ਦਾ ਸਫ਼ਰ ਕਰਕੇ ਆ ਰਹੀ ਹੈ।
ਆ ਬੋਹੜ Bhanger ਚੱਲਿਆ ਬਾਈ।
ਚੱਲ ਚਾਚਾ।
ਚੱਲਿਆ ਬਾਈ?
ਹਾਂ, ਚੱਲਿਆ ਬਾਈ।
ਚੱਲ ਠੀਕ ਆ ਬਾਈ।
ਠੀਕ ਆ ਜੀ।
ਚੰਗਾ ਬਾਈ ਹੈਰੀ। ਓਕੇ। ਆ ਗਈ ਬਾਈ ਆਪਣੀ ਲਾਲ ਬਗਲ ਵਾਲੀ ਵੀ ਬਹਿਣ ਆ ਗਈ ਕਬੂਤਰੀ। ਤੇ 2:30 ਦਾ ਟਾਈਮ ਹੋ ਗਿਆ ਬਾਈ ਪੂਰਾ। ਆ ਬਹਿ ਗਈ ਬਾਈ ਲਾਲ ਬਗਲ ਵਾਲੀ ਵੀ ਆਪਣੀ। ਆਜੋ ਦਿਖਾਉਣੇ ਆ ਤੁਹਾਨੂੰ। ਹਾਂਜੀ ਮਿੱਤਰੋ, ਲਾਉਣ ਲੱਗੇ ਆਪਾਂ ਕਬੂਤਰ ਹੁਣ। ਆਜੋ ਵਿਖਾਉਣੇ ਆ ਬਾਈ ਤੁਹਾਨੂੰ। ਲੈ ਬਈ ਤਾੜ ਦਈਏ ਆਪਾਂ ਇਹਨਾਂ ਨੂੰ ਪਿੰਜਰੇ 'ਚ। ਲਓ ਜੀ, ਆਹ ਆ ਗਈਆਂ ਆਪਣੀਆਂ ਕਬੂਤਰੀਆਂ ਉੱਡ ਕੇ। ਲਾਉਣੇ ਆ ਬਾਈ ਦੂਜੇ ਵੀ ਕਬੂਤਰ ਲਾਉਣੇ ਆਪਾਂ ਪੱਠੇ। ਲਓ ਜੀ, ਆ ਗਈ ਆਪਣੇ ਪੱਠੇ। ਆ ਗਈਆਂ ਆਪਣੀਆਂ ਦੋਵੇਂ ਕਬੂਤਰੀਆਂ ਬਾਈ, ਹਰੀ ਕਾਂਤ ਵਾਲੀ ਤੇ ਲਾਲ ਕਾਂਤ ਵਾਲੀ, ਲਾਲ ਚੀਨੀ। ਪੱਠੇ ਆ ਬਾਈ, ਲਾਲ ਖੰਡ ਵਾਲਾ ਤੇ ਲਾਲ ਟੋਰੀ ਵਾਲਾ। ਹਾਂਜੀ ਮਿੱਤਰੋ, ਪਾਣੀ ਪੀ ਲਿਆ ਇਹਨਾਂ ਨੇ ਬਾਈ ਆਪਣੀਆਂ ਕਬੂਤਰੀਆਂ ਨੇ। ਤੇ ਜਦੋਂ ਪਾਣੀ ਇਹਨਾਂ ਨੇ ਮੰਨ ਲਓ ਖਿੱਚ ਲਿਆ ਤੇ 10-15 ਮਿੰਟ ਬਾਅਦ ਆਪਾਂ ਇਹਨਾਂ ਨੂੰ ਬਾਈ ਬਦਾਮ ਪਾਵਾਂਗੇ। ਬਦਾਮਾਂ ਤੋਂ ਬਾਅਦ ਬਾਈ ਆਪਾਂ ਇਹਨਾਂ ਨੂੰ ਕਣਕ ਪਾਵਾਂਗੇ। ਹਾਂਜੀ ਮਿੱਤਰੋ, ਲੱਗੇ ਆਂ ਆਪਾਂ ਕਬੂਤਰਾਂ ਨੂੰ ਬਦਾਮ ਪਾਉਣ ਬਾਈ। ਤੇ ਆਜੋ ਦਿਖਾਉਣੇ ਆ ਤੁਹਾਨੂੰ ਦੇਸੀ ਜੁਗਾੜ ਬਣਾਇਆ ਬਦਾਮ ਕੱਟਣ ਵਾਲਾ ਆਪਾਂ। ਆਹ ਬਣਾਇਆ ਬਾਈ ਛਾਨਣਾ। ਤੇ ਆਜੋ ਦਿਖਾਉਣੇ ਆ ਤੁਹਾਨੂੰ ਕੱਟ ਕੇ ਬਦਾਮ ਆਪਾਂ। ਦੇਸੀ ਜੁਗਾੜ ਬਣਾਇਆ ਬਾਈ ਬਦਾਮ ਕੱਟਣ ਵਾਲਾ।
ਲਓ ਜੀ, ਕੱਟ ਲਿਆ ਆਪਾਂ ਬਦਾਮ ਤੇ ਜਮਾਂ ਵੇਖੋ ਬਾਈ, ਇੱਕੋ ਸਾਈਜ਼ ਦੇ ਚੌਰਸ ਬਦਾਮ ਕੱਟੇ ਗਏ ਵਧੀਆ ਬਾਈ। ਤੇ ਪਾਉਣੇ ਆ ਕਬੂਤਰਾਂ ਨੂੰ, ਆਜੋ ਦਿਖਾਉਣੇ ਆ ਤੁਹਾਨੂੰ। ਚੁਗਦੀਆਂ ਕਬੂਤਰੀਆਂ ਬਾਈ ਬਦਾਮ। ਵਧੀਆ ਬਾਈ, ਇੱਕੋ ਸਾਈਜ਼ ਦੇ ਕੱਟੇ ਜਾਂਦੇ ਆ। ਸ਼ਾਨਾ ਜਿਹਾ ਰੱਖਿਆ ਆਪਣਾ ਤਾਂ। ਲਓ ਜੀ ਮਿਤਰੋ, ਆਹ ਪਾਉਣ ਲੱਗੇ ਆਪਾਂ ਦੂਜੇ ਕਬੂਤਰਾਂ ਨੂੰ ਬਾਈ। ਕਬੂਤਰਾਂ ਨੂੰ ਤਾਂ ਪਾਤੇ ਆ ਤੇ ਆਹ ਲੱਗੇ ਆ ਹੁਣ ਕਬੂਤਰਾਂ ਨੂੰ ਪਾਉਣ। ਦੇਖੋ ਬਾਈ, ਇਹਨਾਂ ਚੋਂ ਇੱਕ ਚੁਗਦਾ ਤੇ ਦੂਜੇ ਦਾ ਨਹੀਂ ਪਤਾ ਬਾਈ ਚੁਗੂਗਾ ਕਿ ਨਹੀਂ। ਇੱਕ ਪੱਠਾ ਤਾਂ ਚੁਗਦਾ ਬਈ ਇਹਨਾਂ ਚੋਂ ਬਦਾਮ, ਤੇ ਦੂਜਾ ਥੋੜ੍ਹਾ ਜਿਹਾ ਡਰਦਾ, ਉਹ ਵੀ ਲੱਗ ਜੂਗਾ ਦੇਖ ਕੇ, ਭੁੱਖਾ ਮਰਦਾ ਇਹਨੂੰ। ਤੇ ਭੁੱਖਾ ਮਰਿਆ ਆਪੇ ਚੁਗੂਗਾ ਬਾਈ। ਤੇ ਆਪਾਂ ਹੁਣ ਇਹਨਾਂ ਨੂੰ ਬਾਈ ਦਾਣੇ ਦੂਣੇ ਪਾ ਕੇ ਰਜਾ ਕੇ ਤੇ ਛੱਡ ਦਾਂਗੇ ਖੁੱਡੇ 'ਚ ਤੇ ਵਲੌਗ ਦੀ ਕਰਾਂਗੇ ਸਮਾਪਤੀ ਬਾਈ। ਤੇ ਸਾਰੇ ਮੇਰੇ ਭਰਾ ਨਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਦੱਬ ਕੇ। ਸਪੋਰਟ ਕਰੋ ਮੇਰੇ ਭਰਾ ਯਾਰ ਵੱਧ ਤੋਂ ਵੱਧ ਚੈਨਲ ਨੂੰ ਆਪਣੇ ਨੂੰ। ਆ ਪਾਤੀ ਬਾਈ, ਬਦਾਮ ਚੁਗ ਲਏ ਸੀਗੇ ਕਬੂਤਰਾਂ ਨੇ ਤੇ ਹੁਣ ਪਾਤੇ ਆਪਾਂ ਬਾਈ ਦਾਣੇ ਪਾਤੇ ਇਹਨਾਂ ਨੂੰ ਕਣਕ। ਤੇ ਇਹਨਾਂ ਨੂੰ ਦਾਣੇ ਖਵਾ ਕੇ ਬਾਈ ਰਜਾ ਕੇ ਤੇ ਛੱਡ ਦਾਂਗੇ ਖੁੱਡੇ 'ਚ ਆਪਾਂ। ਲੱਗ ਗਿਆ ਬਾਈ ਦੂਜਾ ਪੱਠਾ ਵੀ ਚੁਗਣ ਬਦਾਮ। ਹਾਂਜੀ ਬਾਈ, ਆਹ ਲੱਗਿਆ ਬਾਈ ਹਰੀਕਾਂਤ ਵਾਲੀ ਆਪਣੀ ਕਬੂਤਰੀ ਛੱਡਣ ਖੁੱਡੇ 'ਚ ਬਾਈ। ਇਹਨੇ ਦਾਣਾ ਪਾਣੀ ਬਦਾਮ ਬਦੂਮ ਸਭ ਕੁਛ ਰੱਜ ਲਿਆ ਬਾਈ। ਛੱਡਦੇ ਇਹਨੂੰ ਹੁਣ ਖੁੱਡੇ 'ਚ ਬਾਈ ਆਪਾਂ। ਦੂਜੀ ਵੀ ਛੱਡਦੇ ਆਂ ਕਬੂਤਰੀ ਬਾਈ ਆਪਾਂ, ਇਹਨੇ ਵੀ ਦਾਣੇ ਦੂਣੇ ਖਾ ਲਏ ਬਾਈ।
ਆਹ ਤਾਂ ਭੈਣ ਦੇ ਖਸਮ ਐਂ ਲੜੀ ਜਾਂਦੇ ਜਿਵੇਂ ਜ਼ਮੀਨ ਵੰਡਣੀ ਹੁੰਦੀ ਆ। ਬਦਾਮਾਂ ਪਿੱਛੇ ਲੜੀ ਜਾਂਦੇ ਆ। ਆਹ ਘੰਡ ਟੌਰੀ ਵਾਲਾ ਸਾਲਾ ਉੱਡਦਾ ਘੱਟ ਆ ਤੇ ਬਦਾਮ ਖਾਣ ਨਹੀਂ ਦਿੰਦਾ ਉਹਨੂੰ, ਲੜੀ ਬਾਹਲਾ ਜਾਂਦਾ ਉਹਦੇ ਨਾਲ। ਹਾਂਜੀ ਬਾਈ, ਕਰਦੇ ਆਂ ਵਲੌਗ the and ਕਰਦੇ ਆਂ ਵਲੌਗ ਬਾਈ ਆਪਾਂ। ਤੇ ਬਾਈ ਇਹਨਾਂ ਨੂੰ ਵੀ ਛੱਡਦੇ ਆਂ ਖੁੱਡੇ 'ਚ ਦਾਣੇ ਦੂਣੇ ਪਾ ਕੇ। ਤੇ ਸਾਰੇ ਭਰਾ ਨਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਬਾਈ, ਕਰੋ ਸਪੋਰਟ ਬਾਈ, ਵੀਡੀਓ ਕਰ ਦਿਆ ਕਰੋ ਸ਼ੇਅਰ ਬਾਈ ਆਪਣੀ ਯਾਰ। ਧੰਨਵਾਦ ਬਾਈ ਸਾਰਿਆਂ ਦਾ।